ਹਾਂਜੀ, ਬੜੀ ਪਿਆਰੀ ਸਾਖੀ ਹੈ। ਨਿੱਕੀ ਜਿਹੀ ਬੱਚੀ ਨੇ ਦਿਲ ਨੂੰ ਝੰਜੋੜ ਕੇ ਰੱਖ ਦਿੱਤਾ, ਅਜਿਹੀਆਂ ਗੱਲਾਂ ਕੀਤੀਆਂ। ਤੁਸੀਂ ਵੀਡੀਓ ਦੇ ਵਿੱਚ ਜ਼ਰੂਰ ਸੁਣੋ।
ਇੱਕ ਨਿੱਕੀ ਜਿਹੀ ਬੱਚੀ ਨੇ ਆਣ ਕੇ, ਪੰਜ ਸਾਲ ਦੀ ਨੇ ਆਖਿਆ, ਮਸਕੀਨ ਸਾਹਿਬ ਵੀ ਬੈਠੇ, ਪੰਜ ਸਾਲ ਦੀ ਬੱਚੀ ਨੇ ਆਖਿਆ, ਮੈਨੂੰ ਪੰਜ ਮਿੰਟ ਲਈ ਟਾਈਮ ਦਿਓ, ਮੈਂ ਮਾਤਾ ਗੁਜਰੀ ਦੀ ਕਵਿਤਾ ਪੜ੍ਹਨੀ ਹੈ। ਆਖੋ ਵਾਹਿਗੁਰੂ। ਸੈਕਟਰੀ ਨੇ, ਜਿਸ ਤਰ੍ਹਾਂ ਦੇ ਸੈਕਟਰੀ ਸਾਹਿਬ ਹੁੰਦੇ ਚੰਗੇ ਹੀ ਹੁੰਦੇ ਕਈ ਤੇ ਟਾਈਮ ਦੇਣ ਵਾਲੇ। ਆਖੋ ਵਾਹਿਗੁਰੂ। ਚੱਲ ਇੱਥੇ ਬੜੇ ਬੜੇ ਗਿਆਨੀ ਧਿਆਨੀ ਆਏ ਨੇ, ਸਵਾ ਸਵਾ ਲੱਖੀਏ, ਤੇਰੇ ਕੋਲ ਟਾਈਮ, ਤੇਰੇ ਲਈ ਟਾਈਮ ਨਹੀਂ ਹੈਗਾ। ਮੇਰੇ ਸਾਹਮਣੇ ਮਸਕੀਨ ਸਾਹਿਬ ਨੇ ਆਖਿਆ, ਮੇਰੇ ਟਾਈਮ ਚੋਂ ਪੰਜ ਮਿੰਟ ਦਿਓ, ਸੁਣੋ ਤੇ ਸਹੀ ਕੀ ਕਹਿੰਦੀ ਬੱਚੀ ਨੂੰ, ਸੁਣੋ ਤੇ ਸਹੀ ਕੀ ਕਹਿੰਦੀ ਆ। ਤੇ ਬੱਚੀ ਛੋਟੀ ਜਿਹੀ ਖੜੀ ਹੋ ਗਈ, ਉਹ ਡਰੀ ਨਹੀਂ, ਪੰਜ ਸਾਲ ਦੀ, ਢਾਈ ਲੱਖ ਦੇ ਪੰਡਾਲ ਦੇ ਵਿੱਚ ਖੜੀ ਹੋ ਕੇ ਕਹਿੰਦੀ, ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਮਸਕੀਨ ਸਾਹਿਬ ਵੀ ਇਸ ਤਰ੍ਹਾਂ ਵੇਖਣ ਡਏ ਸੀ, ਹੋਰ ਬੜੇ ਰਾਗੀ ਢਾਡੀ ਸੀ। ਆਖੋ ਵਾਹਿਗੁਰੂ। ਸਾਰਿਆਂ ਨੇ ਮੂੰਹ ਚ ਵੇਖਿਆ ਵੀ ਬੜੀ ਦ੍ਰਿੜਤਾ ਨਾਲ ਬੋਲੀ। ਕਹਿੰਦੀ, ਮੇਰੀ ਕਵਿਤਾ ਦਾ ਸ਼ੀਰਸ਼ਕ ਹੈ ਨੀਲਾ ਘੋੜਾ। ਉਹ ਛੋਟੀ ਜਿਹੀ ਬੱਚੀ ਕਹਿੰਦੀ, ਤੇ ਮੈਂ ਕਵਿਤਾ ਦੇ ਬੋਲ ਵਿੱਚ ਕਹਿੰਦੇ ਆ, ਨੀਲਿਆ ਅੱਜ ਗੁਰੂ ਗੋਬਿੰਦ ਸਿੰਘ ਸਾਹਿਬ ਨੂੰ ਫੇਰ ਲੈ ਕੇ ਆ। ਪਤਾ ਲੱਗਾ ਮੈਂ ਕੀ ਕਿਹਾ? ਅੱਜ ਤੇ ਜਦੋਂ ਤੂੰ ਲੈ ਕੇ ਆਏਗਾ ਨਾ, ਮੈਂ ਤੇਰੀ ਲਗਾਮ ਫੜੂੰਗੀ ਤੇ ਮੈਂ ਸਿੱਖਾਂ ਦੇ ਘਰਾਂ 'ਚ ਲੈ ਕੇ ਜਾਊਂਗੀ, ਇੱਕ ਇੱਕ ਸਿੱਖ ਦੀ ਫਰਿੱਜ ਵਿਖਾਊਂਗੀ, ਇੱਕ ਇੱਕ ਸਿੱਖ ਦੇ ਅਲਮਾਰੀਆਂ ਵਿਖਾਊਂਗੀ ਸ਼ਰਾਬ ਨਾਲ ਭਰੀਆਂ। ਇਹਨਾਂ ਲਈ ਪੁੱਤ ਵਾਰ ਗਿਆ ਸੈਂ। ਕੋਈ ਥੋੜ੍ਹਾ ਜਿਹਾ ਸੋਚ ਰਹੇ ਹੋ ਮੈਂ ਕੀ ਕਹਿ ਰਿਹਾ? ਇਹੋ ਹੀ ਕੌਮ ਆ, ਇਹੋ ਹੀ ਤੇਰਾ ਪਰਿਵਾਰ ਆ, ਜਿਹਨੂੰ ਕਹਿੰਦਾ ਸੁਖੀ ਬੱਸੇ ਮੋਰੋ ਪਰਿਵਾਰਾ ਸੇਵਕ ਸਿੱਖ, ਇਹੀ ਤੇਰਾ ਟੱਬਰ ਆ, ਇਹਨਾਂ ਲਈ ਪਰਿਵਾਰ ਵਾਰਿਆ ਸੀ ਉਹ। ਮੈਂ ਦਿਖਾਊਂਗਾ ਇਹਨਾਂ ਦੀਆਂ ਗੱਜ ਗੱਜ ਲੰਮੀਆਂ ਗੁੱਤਾਂ ਇਹਨਾਂ ਨੇ ਪਿੱਛੋਂ ਕੱਟਤੀਆਂ ਧੀਆਂ ਤੇਰੀਆਂ ਨੇ, ਇਹਨਾਂ ਨੇ ਭਰਵੱਟੇ ਕੱਟਤੇ। ਮੈਂ ਦਿਖਾਊਂਗੀ ਸਿੱਖਾਂ ਦੇ ਘਰ ਦੇ ਵਿੱਚ ਜੋ ਨਹੀਂ ਸੀ ਹੋਣਾ ਚਾਹੀਦਾ ਹੁੰਦਾ, ਇੱਕ ਇੱਕ ਸਿੱਖ ਦੀ ਜ਼ਿੰਦਗੀ ਬੇਈਮਾਨੀ ਨਾਲ ਭਰੀ ਮੈਂ ਤੈਨੂੰ ਵਿਖਾਊਂਗੀ। ਮੈਂ ਤੈਨੂੰ ਅਰਦਾਸ ਕਰਦੀ ਹਾਂ ਨੀਲਿਆ, ਇੱਕ ਵਾਰ ਆਪਣੇ ਸਵਾਰ ਨੂੰ ਫੇਰ ਲੈ ਕੇ ਆ, ਮੈਂ ਸਿੱਖਾਂ ਦੇ ਘਰ 'ਚ ਖੜੂੰਗੀ। ਆਖੋ ਵਾਹਿਗੁਰੂ। ਤੇ ਮੈਂ ਇੱਕ ਇੱਕ ਸਿੱਖ ਦਾ ਘਰ ਵਿਖਾਊਂਗੀ। ਇਹਨਾਂ ਲਈ ਪਰਿਵਾਰ ਵਾਰ ਗਿਆ ਸੈਂ, ਇਹਨਾਂ ਲਈ ਵਾਰੇ ਸੀ ਉਹ ਪੁੱਤ। ਫਿਰ ਪਤਾ ਲੱਗੂਗਾ ਮੈਨੂੰ ਵੀ ਤੇ ਤੇਰੇ ਸਵਾਰ ਨੂੰ। ਆਖੋ ਵਾਹਿਗੁਰੂ। ਵੀ ਜਿਨ੍ਹਾਂ ਕਿਰਤ ਘਣਾਂ ਲਈ ਮੈਂ ਇੰਨਾ ਕੁਝ ਕਰਕੇ ਗਿਆ, ਅੱਜ ਉਹ ਕਿੱਥੇ ਖਲੋਤੇ ਆ। ਫਿਰ ਉਹਨੇ ਇੱਕ ਗੱਲ ਹੋਰ ਕਹੀ। ਆਖੋ ਵਾਹਿਗੁਰੂ। ਇੱਧਰ ਨੂੰ ਮੂੰਹ ਕਰ ਲਿਆ ਜਿੱਧਰ ਹਜ਼ਾਰਾਂ ਧੀਆਂ ਬੈਠੀਆਂ ਸੀ, ਲੱਖਾਂ ਧੀਆਂ। ਬੀਬੀਓ ਤੁਸੀਂ ਸੁਣੋ, ਉਹ ਬੱਚੀ ਕਹਿੰਦੀ, ਕਹਿੰਦੀ ਜਦੋਂ ਤੁਸੀਂ ਬਿਊਟੀ ਪਾਰਲਰ ਤੇ ਜਾਂਦੀਆਂ ਜੇ ਨਾ, ਇਹ ਬੱਚੀ ਸੁਣਾ ਰਹੀ ਪੰਜ ਸਾਲ ਦੀ, ਚੌਂਕੜੇ ਮਾਰੋ, ਇੱਕ ਮਿੰਟ ਰਹਿ ਗਿਆ ਜੇ। ਜਦੋਂ ਤੁਸੀਂ ਬਿਊਟੀ ਪਾਰਲਰ ਤੇ ਜਾਂਦੀਆਂ ਜੇ ਤੇ ਤੁਹਾਨੂੰ ਪਿੱਛੋਂ ਕੋਈ ਆਵਾਜ਼ਾਂ ਮਾਰਦਾ ਹੈ, ਤੁਸੀਂ ਸੁਣਦੀਆਂ ਨਹੀਂ। ਮੈਂ ਦੱਸਾਂ ਉਹ ਕਿਹਦੀ ਆਵਾਜ਼ ਆ? ਧਿਆਨ ਦਿਓ। ਉਹ ਬੱਚੀ ਕਹਿੰਦੀ ਮੈਂ ਦੱਸਾਂ ਉਹ ਕਿਹਦੀ ਆਵਾਜ਼ ਆ? ਤੇ ਆਪ ਹੀ ਕਹਿੰਦੀ ਚਲ ਮੈਂ ਦੱਸ ਦੇਣੀ ਆ, ਉਹ ਮਾਤਾ ਗੁਜਰ ਕੌਰ ਦੀ ਆਵਾਜ਼ ਆ। ਜਦੋਂ ਤੁਸੀਂ ਬਿਊਟੀ ਪਾਰਲਰ ਨੂੰ ਤੁਰਦੀਆਂ ਜੇ ਸਿੱਖਾਂ ਦੀਆਂ ਧੀਓ, ਪਿੱਛੋਂ ਮਾਂ ਗੁਜਰ ਕੌਰ ਆਵਾਜ਼ਾਂ ਮਾਰਦੀ, ਮੇਰੀਓ ਬੱਚਿਓ, ਇਹ ਰਾਹ ਤੁਹਾਡਾ ਨਹੀਂ ਸੀ, ਤੁਸੀਂ ਕਿੱਧਰ ਤੁਰ ਪਈਆਂ ਜੇ? ਜੇ ਤੁਸੀਂ ਨਹੀਂ ਹਟਦੀਆਂ ਫਿਰ ਵੀ, ਤੇ ਫਿਰ ਮਾਂ ਗੁਜਰ ਕੌਰ ਪਿੱਛੋਂ ਆਵਾਜ਼ ਮਾਰਦੀ, ਚੰਗਾ ਤੇਰੀ ਮਰਜ਼ੀ ਆ, ਜੇ ਤੂੰ ਬਿਊਟੀ ਪਾਰਲਰ ਤੇ ਜਾਣਾ ਹੀ ਇੱਕ ਵਾਰ ਅੱਖਾਂ ਨੀਵੀਆਂ ਕਰਕੇ ਵੇਖ ਤੇਰੇ ਪੈਰਾਂ 'ਚ ਕੀ ਪਿਆ। ਮਗਰ ਪੱਥਰ ਦਿਲ ਸੁਣਨ ਵਾਲੀਆਂ ਵੀ ਨਹੀਂ ਹਟਦੀਆਂ। ਜਿਸ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਤੁਹਾਨੂੰ ਸਰਦਾਰੀਆਂ ਦਿੱਤੀਆਂ, ਜਿਹਦੇ ਬਿਊਟੀ ਪਾਰਲਰ ਤੇ ਜਾਂਦੀਆਂ ਨੇ ਅੱਜ ਸਿੱਖ ਦੀਆਂ ਧੀਆਂ, ਆ ਬੱਚੇ ਜਾਂਦੇ ਨੇ ਟੋਪੀਆਂ ਸਿਰਾਂ ਤੇ ਪਾ ਕੇ, ਕੰਨਾਂ 'ਚ ਨੱਤੀਆਂ ਪਾਈ ਫਿਰਦੇ ਨੇ, ਬੁਰਾ ਹਾਲ ਬੰਕੇ ਦਿਹਾੜੇ। ਉਹ ਕਹਿੰਦੀ ਸੀ ਜਦੋਂ ਬਿਊਟੀ ਪਾਰਲਰ ਤੇ ਜਾਂਦੇ ਹੋ ਨਾ ਬੱਚੇ, ਉਹ ਛੋਟੀ ਜਿਹੀ ਬੱਚੀ ਕਹਿ ਰਹੀ ਤੁਸੀਂ ਵੇਖੋ ਤੁਹਾਡੇ ਪੈਰਾਂ 'ਚ ਕੀ ਕਿਹਾ। ਫਿਰ ਆਪ ਹੀ ਕਹਿੰਦੀ ਜੇ ਤੁਹਾਨੂੰ ਨਹੀਂ ਦਿਸਦਾ ਤੇ ਮੈਂ ਦਿਖਾਉਣੀ ਆ, ਤੁਹਾਡੇ ਪੈਰਾਂ ਦੇ ਵਿੱਚ ਸਾਹਿਬਜ਼ਾਦਿਆਂ ਦੇ ਪਵਿੱਤਰ ਸਰੀਰ ਪਏ, ਤੁਸੀਂ ਸਾਹਿਬਜ਼ਾਦਿਆਂ ਦੇ ਸਰੀਰਾਂ ਦੇ ਉੱਤੇ ਪੈਰ ਰੱਖ ਕੇ, ਲਾਸ਼ਾਂ ਦੇ ਉੱਤੇ ਪੈਰ ਰੱਖ ਕੇ ਬਿਊਟੀ ਪਾਰਲਰਾਂ ਤੇ ਜਾਂਦੀਆਂ ਜੇ ਤੁਸੀਂ। ਹਟ ਜੋ, ਗੁਰਪੁਰਬ ਮਨਾਇਆ ਤਾਂ ਸਫਲ ਹੈ। ਇਹ ਪੁਰਬ ਮਨਾਏ ਸਾਹਿਬਜ਼ਾਦਿਆਂ ਦੇ ਬਾਬਾਣੀਆਂ ਕਹਾਣੀਆਂ, ਬਾਬਾਣੀਆਂ ਬਾਬਿਆਂ ਦੀਆਂ ਕਹਾਣੀਆਂ, ਬਾਬਾਣੀਆਂ ਮੀਨਜ਼ ਬਾਬਿਆਂ ਦੀਆਂ, ਧਿਆਨ ਦਿਓ ਜਰਾ, ਬਾਬਾਣੀਆਂ ਕਹਾਣੀਆਂ। ਪੁੱਤ ਜਿਹੜੇ ਪੁੱਤ ਹੁੰਦੇ ਆ ਨਾ, ਸਪੁੱਤ ਕਰੇਨ, ਪੁੱਤਰਾਂ ਨੂੰ ਸਪੁੱਤਰ ਬਣਾ ਦਿੰਦੀਆਂ ਨੇ। ਇੱਕ ਪੁੱਤ ਤਾਂ ਹਰ ਇੱਕ ਦਾ ਹੀ ਹੈਗਾ ਏ, ਮਗਰ ਸਪੁੱਤਰ ਕਿਸੇ ਕਿਸੇ ਦਾ ਹੀ ਹੁੰਦਾ ਨਾ। ਵੱਡਿਆਂ ਵਡੇਰਿਆਂ ਦੀਆਂ ਕਹਾਣੀਆਂ ਸੁਣੀਏ ਤੇ ਪੁੱਤਰ ਵੀ ਸਪੁੱਤਰ ਬਣ ਜਾਂਦੇ ਨੇ।